ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਸ਼ੂਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਸ਼ੂਰਾ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਇੱਕ ਵੈੜ ਤੇ ਇੱਕ ਹੀ ਝੋਟੀ ਆ। ਦੋਵੇਂ ਪਸ਼ੂ ਬਿਲਕੁਲ ਸੂਏ ਸਵਾਏ ਦਿਖਾਵਾਂਗੇ।
ਆ ਜਾਓ।
ਤੇ ਆਪਾਂ ਪਹੁੰਚੇ ਆ ਵੀਰ ਜਵਰਾਜ ਉਹਨਾਂ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ।
ਵਧੀਆ ਹੀ ਚਾਹੀਦਾ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਆਪਣਾ ਜੁਗਰਾਜ ਸਿੰਘ, ਪਿੰਡ ਸ਼ੂਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਬਿਆਸੀ ਅੱਠ ਸੌ ਅਠਾਸੀ ਅਠਾਹਠ ਛੇ ਅਠਵੰਜਾ।
ਠੀਕ ਆ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਬੈਠ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਵੈੜ ਸੂਈ ਜੇ, ਪਰਸੋਂ ਦੀ ਸੂਈ ਆ।
ਅੱਛਾ ਜੀ, ਠੀਕ ਆ ਜੀ।
ਵੀਹ ਤੋਂ ਬਾਈ ਲੀਟਰ ਇਹਦੇ ਵਿੱਚ ਬੋਲਾ ਤਿਆਰ ਜੇ, ਠੰਡਾ ਹਾਂਜੀ।
ਠੀਕ ਆ, ਠੀਕ ਆ ਜੀ। ਜੇ ਜਵਾਕ ਹੀ ਆ ਗਿਆ ਜੀ?
ਜਵਾਕ ਪਿੱਛੇ ਵੱਛੀ ਹੈ, ਬਹੁਤ ਰਹੀ ਆ।
ਠੀਕ ਆ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਤੇ ਵੀਹ ਤੋਂ ਬਾਈ ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਹੈ। ਬਾਕੀ ਖੋਲ ਕੇ ਵਿਖਾਉਂਦੇ ਆ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ, ਐਨ ਫਾਰਮ ਵਾਲੀ ਵਹਿੜ ਆ। ਬਾਈ ਕਿੰਨਾ ਕੁ ਭਰੂਗੀ ਇਹ?
ਦੁੱਧ ਭਰਜੂ ਵੀਰ ਜੀ ਤੀਹ ਤੋਂ ਪੈਂਤੀ ਲੀਟਰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਤੀਹ ਤੋਂ ਪੈਂਤੀ ਲੀਟਰ ਜਿਹੜਾ ਦੁੱਧ ਭਰੂਗੀ ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ, ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ, ਤੇ ਹਵਾਨੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਐਨ
ਤੇ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਕਰੋ ਜੀ ਚੈੱਕ, ਐਨ ਪੰਡਾਂ ਹੀ ਪਾਈਆਂ ਪਈਆਂ ਕਰਮ ਵਾਲੀ ਨੇ। ਤੇ ਇੱਧਰਲੀ ਸਾਈਡ ਤੋਂ ਵੀ ਜ਼ਰੂਰ, ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਇਹਦਾ ਜਵਾਕ ਵੀ ਬਾਈ ਜੀ ਦਿਖਾ ਲਈਏ।
ਆ ਜਾਓ। ਠਾ ਦਿਓ ਮਾੜਾ ਜਿਹਾ ਪਾਪਾ ਜੀ।
ਲਓ ਜੀ, ਆਹ ਆ ਗਿਆ ਜੀ ਫੀਮੇਲ ਕਾਫ। ਚਲੋ ਚੰਗੇ ਸੀਮਨ ਦਾ ਵੀ ਪਿੱਛੇ।
ਗਿੱਲਾ ਨੜ।
ਠੀਕ ਹੈ ਜੀ। ਹਾਂਜੀ, ਇਹ ਬਾਈ ਜੀ ਪਤਾ ਕਿਹੜੇ ਸੀਮਨ ਦੀ ਵੱਛੀ ਪਿੱਛੇ?
ਨਹੀਂ ਜੀ, ਆਪਾਂ ਨੂੰ ਵੀਰ ਜੀ ਪੁੱਛਿਆ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਿਸੇ ਵੀਰ ਭਰਾ ਨੇ ਚਲੋ ਚੰਗਾ ਸੀਮਨ ਹੀ ਭਰਾਇਆ ਵਾ, ਕੋਈ ਸਾਂਭ ਕਰ ਲੂ ਤੇ ਗਾਂ ਇਹ ਵੀ ਚੰਗੀ ਬਰੀਡ ਦੇ ਵਿੱਚ ਆ ਗਈ ਆ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਕਰਨਾ ਜੇ?
ਮੁੱਲ ਤੇ ਹੀ ਮਾਰਕੀਟ ਦੇ ਹਿਸਾਬ ਨਾਲ ਵੇਖ ਲਓ ਕਿੰਨੇ ਦੀ ਆ, ਦੇ ਦਈਏ ਇੱਕ ਵੀਹ ਦੀ।
ਹਾਂਜੀ, ਇੱਕ ਵੀਹ ਦੀ। ਚਲੋ ਪਹਿਲੀ ਵੀਡੀਓ ਆਪਣੀ ਜਾਇਜ਼ ਕਰ ਦਈਏ,
ਦੱਸ ਦਿਓ ਤੁਸੀਂ ਜਿੰਨੇ ਚੰਗੀ ਲੱਗਦੀ ਆ।
ਕਰ ਦਈਏ ਜਾਇਜ਼ ਜਿਹਾ, ਬਿਲਕੁਲ ਹਾਂ ਵਾਲਾ ਹੀ
ਇੱਕ ਦਸ ਦੀ ਬੈਠ ਦੇ ਦਈਏ, ਦੁੱਧ ਭਰ ਜੂਗੀ ਪੈਂਤੀ ਲੀਟਰ ਦੁੱਧ ਭਰ ਜੂਗੀ।
ਕਰ ਦਈਏ ਅੰਦਰ ਦਸਾਂ ਤੋਂ। ਹਾਂ, ਦਸ ਤੋਂ ਅੰਦਰ ਕਰ ਦਈਏ।
ਹੈਂ, ਤੁਸੀਂ ਕਰ ਲਓ।
ਕਰ
ਲਾ ਦੇ ਪੰਜ ਉਤਲਾ।
ਇੱਕ ਪੰਜ ਦੀ ਜਾਂਦੀ ਯਾਰ।
ਚਲੋ ਕਹਿੰਦੇ ਨੇ ਇੱਕ ਪੰਜ ਦੀ ਦੇ ਦਿੰਦੇ ਜੱਸ ਨੂੰ।
ਲਓ ਜੀ, ਪਹਿਲੀ ਵੀਡੀਓ ਪਾਈ ਉਹਨਾਂ ਦੀ ਤੇ ਬਾਈ ਨੇ ਵੀ ਖੁੱਲਾ ਮਾਨਤਾਨ ਕਰਤਾ ਵਾ। ਤੇ ਪੈਂਤੀ ਲੀਟਰ ਜਿਹੜਾ ਦੁੱਧ ਭਰੋਗੇ ਕਰਮਾਂ ਵਾਲੀ ਦਾ, ਜੇ ਸੂਈ ਨੂੰ ਸਿਰਫ ਦੋ ਜਾਂ ਤਿੰਨ ਦਿਨ ਹੋਏ ਆ, ਤੇ ਬਾਈ ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਤਿਆਰ ਆ, ਤੇ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਬਰੀਡ ਦੇ ਵਿੱਚ ਆ ਗਈ ਆ।
ਬਹੁਤ ਤਗੜੀ ਆ, ਕੱਦ ਕੁੱਦ ਵੇਖੋ ਕਿੰਨਾ ਜੀ।
ਤੇ ਆਜੋ ਦੂਜੇ ਨੰਬਰ ਤੇ। ਬਾਈ ਆ ਝੋਟੀ ਬਾਰੇ ਦੱਸਿਓ, ਕਿੰਨਵਾਂ ਸੂਆ ਸੂਈ ਜੇ?
ਇਹ ਝੋਟੀ ਪਹਿਲਾ ਸੂਆ ਸੂਈ ਜੀ ਵੀਰ।
ਅੱਛਾ ਜੀ, ਠੀਕ
ਹਾਂਜੀ, ਹਰਿਆਣੇ ਤੋਂ ਆਂਦੀ ਸੀ, ਤੇ ਬੱਚਾ ਗਿਆ ਜਿਹਦਾ ਮਾਰ ਹੈ।
ਅੱਛਾ ਜੀ, ਦੰਦਾਂ 'ਚ ਜੇ ਕਿ ਜਾਂ?
ਨਹੀਂ, ਦੰਦੋ ਜਵਾਨ ਦੇ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਦਸ ਲੀਟਰ ਠੰਡਾ ਹੋਊਗਾ ਤੇ ਕੋਈ ਔਲ ਨਹੀਂ, ਕੋਈ ਕੋਈ ਨਹੀਂ, ਜਿੱਦਾਂ ਮਰਜ਼ੀ ਇਹਨੂੰ ਬਹਿ ਜਾਓ, ਜਿੱਦਾਂ ਮਰਜ਼ੀ ਕਰੋ।
ਲਓ ਜੀ, ਪਹਿਲਾ ਸੂਆ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ।
ਹਾਂ, ਕੋਈ ਚੱਕਰ ਨਹੀਂ।
ਨਾ। ਰਹਿਣ ਦੋ, ਕੋਈ ਨੀ, ਕੋਈ ਨੀ।
ਇਹ ਬਈ ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਵੀਰ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਪੰਦਰਾਂ ਤੋਂ ਵੀਹ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਅੱਖਾਂ ਵਾਲਾ ਆ ਗਿਆ ਜੇ ਚੱਡਾ ਪਿੱਛੇ, ਤੇ ਪਿਓਰ ਜੈਡ ਬਲੈਕ ਮੋਹਰਾ ਨਸਲ ਦੇ ਵਿੱਚ ਝੋਟੀ ਆ ਗਈ ਆ ਜੀ। ਕੱਦ ਕਾਠ ਵੀ ਚਲੋ ਚੰਗਾ ਆ ਗਿਆ ਤੇ ਪਿੱਠ ਪੁੜਾ ਵੀ ਚੰਗਾ ਵਾ। ਤੇ ਦਸ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ, ਤੇ ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ। ਬਾਕੀ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਐ ਨਾ, ਰਿੰਗ ਸਿੰਗ ਲੱਗਾ ਪਿਆ ਉਹ ਵੀ। ਫੇਸ ਕੁਆਲਿਟੀ ਆਪਾਂ ਲਾਗੇ ਤੋਂ ਚੈੱਕ ਕਰਾ ਦਿੰਦੇ ਤੁਹਾਨੂੰ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਪਿਓਰ ਜੈਡ ਬਲੈਕ ਆ ਗਈ ਜੇ, ਰਿੰਗ ਸਿੰਗ ਲੱਗਾ ਪਿਆ ਵਾ। ਤੇ ਜਵਾਕ ਬਾਈ ਇਹਦਾ ਮਰ ਗਿਆ ਫਿਰ?
ਜਵਾਕ ਮਰ ਗਿਆ।
ਠੀਕ ਹੈ, ਠੀਕ ਹੈ। ਲਓ ਜੀ ਜਵਾਕ।
ਬੂਛੀ ਬਣਾਈ ਤੇ ਇੱਥੋਂ ਜਾਨਵਰ ਕੋਈ ਲੈ ਗਿਆ ਚੁੱਕ ਕੇ।
ਅੱਛਾ ਜੀ, ਤੇ ਮਿਲਦੀ ਕਿਵੇਂ ਪਹਾੜੇ ਤੇ?
ਹਾਂਜੀ ਹਾਂਜੀ। ਮਿਲਦੀ ਇੱਦਾਂ ਹੀ ਚਾੜਦੀ ਬਸ।
ਠੀਕ ਹੈ, ਠੀਕ ਹੈ। ਲਓ ਜੀ, ਐ ਥਾਪੀ ਤੇ ਮਿਲ ਪੈਂਦੀ ਆ। ਤੇ ਬਾਈ ਜੀ, ਇਹਦਾ ਮੁੱਲ ਫਿਰ ਕੀ ਕਰਨਾ?
ਮੁੱਲ ਵੇਖ ਲਓ ਮਾਰਕੀਟ ਦੇ ਹਿਸਾਬ ਨਾਲ ਜੋ ਹੈਗਾ ਜੇ।
ਚਲੋ ਹੁਣ ਜਵਾਕ ਮਰ ਗਿਆ ਵਾ ਹੁਣ, ਚਲੋ
ਮੇਰਾ ਨਾ ਦੇ ਜੇ ਲੱਖ ਦੀ,
ਨਹੀਂ ਕਰੀਏ ਜਾਇਜ਼ ਜਿਹਾ ਇਹਦਾ ਵੀ।
ਤੁਸੀਂ ਵੇਖ ਲਓ।
ਇਹ ਵੀ ਹਾਂ ਨਾ ਹੀ ਦੱਸ ਦਿਓ ਵੀ ਜਿੱਥੇ ਕਿ ਛੱਡਣੀ ਆਪਾਂ।
ਨੱਬੇ ਦੀ ਵੀ ਉਹਦੇ ਛੋਟ ਛੱਪਾ ਹੀ ਹੋਊਗਾ ਹਜ਼ਾਰ ਪੰਜ ਸੌ ਦਾ। ਹਾਂ, ਫੁੱਲ ਮਾਨਤਾ
ਠੀਕ ਹੈ, ਠੀਕ ਹੈ। ਲਓ ਜੀ, ਨੱਬੇ ਹਜ਼ਾਰ ਚ ਬਾਈ ਕਹਿੰਦਾ ਕਿ ਛੋਟ ਛੱਪਾ ਚਲੋ ਕਰ ਦਾਂਗੇ ਜ਼ਰੂਰ। ਬਾਕੀ ਝੋਟੀ ਜਿਹੜੀ ਸਾਂਭਣ ਵਾਲੀ ਕੋਈ ਸਾਂਭ ਲੂਗਾ ਵੀਰ ਭਰਾ, ਤੇ ਦੁੱਧ ਵੀ ਚਲੋ ਚੰਗਾ ਕੱਢੀ ਜਾਊਗੀ।
ਬਹੁਤ ਚੰਗੀ, ਡਬਲ ਡਬਲ ਬਾਨੀ ਰੁਪਈਆਂ ਦੀ ਚੰਗੀ ਹੈ।
ਤੇ ਬਾਕੀ ਝੋਟੀ ਜਿਹੜੀ ਬਹੁਤ ਹੀ ਖਰੀ ਆ ਤੇ ਪਹਿਲਾ ਸੂਆ, ਬਿਲਕੁਲ ਨਵੀਂ ਝੋਟੀ ਆ।
ਹੂੰ।
ਤੇ ਪਸ਼ੂ ਬਾਈ ਦੇ ਕੋਲ ਚਲੋ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।